ਸਤਿ ਸ੍ਰੀ ਅਕਾਲ ਪੰਜਾਬੀਓ, ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ ਬਹੁਤ ਹੀ ਵਧੀਆ ਨੁਕਤਾ। ਅੱਜ ਦਾ ਨੁਕਤਾ ਵਾ ਜਿਹੜਾ, ਇਹ ਦੰਦਾਂ ਜਾੜਾਂ ਦੇ ਦਰਦ ਵਾਸਤੇ ਆ। ਵੇਲੇ ਕੁਵੇਲੇ ਕਿਸੇ ਵੀ ਟਾਈਮ ਜਾੜ ਦਾ ਦਰਦ ਉੱਠ ਖੜੇ ਤਾਂ ਇਹ ਨੁਕਤਾ ਤੁਸੀਂ ਵਰਤ ਸਕਦੇ ਹੋ। ਘਰ 'ਚ ਪਏ ਸਮਾਨ ਦੇ ਨਾਲ ਹੀ ਤੁਸੀਂ ਆਪਣੀ ਦੰਦ ਜਾੜ ਦੀ ਜਿਹੜੀ ਤਕਲੀਫ ਆ ਉਹ ਤੋਂ ਰਾਹਤ ਪਾ ਸਕਦੇ ਹੋ। ਦੰਦ ਜਾੜ ਦੇ ਦਰਦ ਵਾਸਤੇ ਤੁਸੀਂ ਲੈਣਾ ਵਾ ਇੱਕ ਚਮਚਾ ਸਰ੍ਹੋਂ ਦਾ ਤੇਲ। ਇੱਕ ਚਮਚਾ ਸ਼ੁੱਧ ਸਰ੍ਹੋਂ ਦਾ ਤੇਲ ਲੈ ਲਓ ਤੇ ਉਸ ਦੇ ਵਿੱਚ ਇੱਕ ਚਮਚਾ ਤੁਸੀਂ ਸੇਧਾ ਨਮਕ, ਜਿਹਨੂੰ ਪਾਕਿਸਤਾਨੀ ਲੂਣ ਵੀ ਕਹਿ ਦਿੰਦੇ ਆ, ਉਹ ਚੰਗੀ ਤਰ੍ਹਾਂ ਮਿਲਾ ਲਓ ਤੇ ਉਹਦੀ ਪੇਸਟ ਬਣਾ ਲਓ। ਇਹ ਪੇਸਟ ਨੂੰ ਤੁਸੀਂ ਉਂਗਲ ਦੇ ਨਾਲ ਦੰਦਾਂ ਜਾੜਾਂ ਤੇ ਹਲਕੀ ਹਲਕੀ ਮਸਾਜ ਕਰਨੀ ਆ। ਉਂਗਲ ਦੇ ਨਾਲ ਹਲਕੀ ਹਲਕੀ ਮਸਾਜ ਕਰਨੀ ਆ ਸਾਰੇ ਦੰਦਾਂ ਤੇ, ਸਾਰੇ ਜਾੜਾਂ ਤੇ ਤੇ ਸਾਰੇ ਬੁੱਟਾਂ ਤੇ। ਇਸ ਦੇ ਨਾਲ ਤੁਹਾਡੇ ਮੂੰਹ ਦੇ ਵਿੱਚੋਂ ਗੰਦਾ ਪਾਣੀ ਨਿਕਲਣਾ ਸ਼ੁਰੂ ਹੋ ਜਾਏਗਾ। ਤੁਸੀਂ ਬੈਠ ਜਾਣਾ ਵਾ, ਬੈਠ ਕੇ ਮੂੰਹ ਨੂੰ ਥੱਲੇ ਨੂੰ ਕਰ ਲੈਣਾ ਵਾ, ਝੁਕਾ ਲੈਣਾ ਅੱਗੇ ਨੂੰ, ਤੇ ਜਿਹੜਾ ਵੀ ਪਾਣੀ ਨਿਕਲਦਾ ਵਾ ਉਹਨੂੰ ਨਿਕਲ ਜਾਣ ਦਿਓ। ਉਂਗਲ ਦੀ ਜਗ੍ਹਾ ਤੇ ਤੁਸੀਂ ਕੋਈ ਨਰਮ ਬੁਰਸ਼ ਇਸਤੇਮਾਲ ਕਰ ਸਕਦੇ ਹੋ, ਪਰ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਰਗੜਨਾ ਨਹੀਂ, ਦੰਦਾਂ ਦੇ ਉੱਤੇ ਚੰਗੀ ਤਰ੍ਹਾਂ ਨਹੀਂ ਰਗੜਨਾ, ਹਲਕੀ ਹਲਕੀ ਮਸਾਜ ਕਰਨੀ ਆ। ਸਰ੍ਹੋਂ ਦਾ ਤੇਲ ਇੱਕ ਚਮਚਾ ਤੇ ਵਿੱਚ ਇੱਕ ਚਮਚਾ ਆਪਾਂ ਸਿੱਧਾ ਨਮਕ, ਜਿਹਨੂੰ ਪਾਕਿਸਤਾਨੀ ਲੂਣ ਕਹਿ ਦਿੰਦੇ ਆ, ਉਹ ਵਿੱਚ ਮਿਲਾ ਲੈਣਾ ਤੇ ਪੇਸਟ ਬਣਾ ਲੈਣੀ ਆ। ਸਵੇਰੇ ਸ਼ਾਮ ਇੰਜ ਕਰੋ ਤੇ ਕੁਝ ਦਿਨਾਂ ਦੇ ਵਿੱਚ ਹੀ ਤੁਹਾਨੂੰ ਰਾਹਤ ਮਿਲ ਜੂਗੀ। ਜਦੋਂ ਤੁਸੀਂ ਮਸਾਜ ਕਰਨੀ ਹੈ ਤਾਂ ਉਸ ਤੋਂ ਅੱਧਾ ਘੰਟਾ ਬਾਅਦ ਤੁਸੀਂ ਕੋਸੇ ਪਾਣੀ ਦੀ ਕੁਰਲੀ ਕਰ ਲੈਣੀ ਆ। ਜਿੰਨਾ ਵੀ ਤੁਹਾਡੇ ਦੰਦਾਂ ਨੂੰ, ਜਾੜਾਂ ਨੂੰ ਤੱਤਾ ਠੰਡਾ ਲੱਗਦਾ ਵਾ ਤਾਂ ਉਹ ਵੀ ਪੱਕੇ ਤੌਰ ਤੇ ਹੱਲ ਹੋ ਜਾਊਗਾ ਉਹਦਾ। ਵੀ ਤੁਹਾਨੂੰ ਜਿਹੜਾ ਦੰਦਾਂ ਨੂੰ ਤੱਤੇ ਠੰਡੇ ਦੀ ਪ੍ਰੋਬਲਮ ਲੱਗਦੀ ਆ, ਖਾਣ ਪੀਣ ਔਖਾ ਹੋ ਜਾਂਦਾ ਖਾਸ ਕਰ ਠੰਡ ਦੇ ਦਿਨਾਂ ਦੇ ਵਿੱਚ, ਤਾਂ ਉਹ ਵੀ ਤਕਲੀਫ ਤੋਂ ਤੁਹਾਡਾ ਖਹਿੜਾ ਛੁੱਟ ਜਾਊਗਾ। ਤੇ ਜੇਕਰ ਤੁਹਾਡੇ ਜਾੜ ਨੂੰ ਕੀੜਾ ਲੱਗਿਆ ਹੋਇਆ, ਇੱਕੋਦਮ ਦਰਦ ਜ਼ਿਆਦਾ ਉੱਠਦਾ, ਤਾਂ ਤੁਸੀਂ ਲੌਂਗ ਦਾ ਤੇਲ ਲੌਂਗ ਦਾ ਤੇਲ ਜ਼ਰੂਰ ਘਰੇ ਲੈ ਕੇ ਰੱਖੋ ਤੇ ਉਹਦੇ ਵਿੱਚ ਕਾਟਨ ਦਾ ਥੋੜ੍ਹਾ ਜਿਹਾ ਫੰਬਾ ਲਵੇੜ ਕੇ ਤੇ ਉਹਨੂੰ ਆਪਾਂ ਜਾੜ ਦੇ ਵਿੱਚ ਰੱਖ ਲੈਣਾ ਵਾ, ਤੇ ਉਹਦੇ ਨਾਲ ਜਿਹੜੀ ਤੁਹਾਡੀ ਜਾੜ ਦੀ ਤਕਲੀਫ ਆ, ਦਰਦ ਆ, ਉਹ ਦੂਰ ਹੋ ਜਾਊਗਾ। ਜੇ ਤੁਹਾਨੂੰ ਲੌਂਗ ਦਾ ਤੇਲ ਨਹੀਂ ਮਿਲਦਾ ਤਾਂ ਤੁਸੀਂ ਸਾਬਤੇ ਲੌਂਗ, ਦੋ ਲੌਂਗ ਲੈ ਕੇ ਉਹਨੂੰ ਅੱਧ ਚੱਬੇ ਜੇ ਕਰਕੇ ਉੱਥੇ ਜਾੜ ਵਾਲੀ ਜਗ੍ਹਾ ਤੇ ਰੱਖ ਲਓ, ਤਾਂ ਉਹਦੇ ਨਾਲ ਵੀ ਤੁਹਾਡੇ ਜਿਹੜੀ ਜਾੜ ਦੀ ਤਕਲੀਫ ਆ ਉਹ ਦੂਰ ਹੋ ਜਾਊਗੀ।
ਇਹ ਨੁਕਤਾ ਬਹੁਤ ਵਧੀਆ ਵਾ ਤੇ ਅੱਗੇ ਵੀ ਇਸ ਨੂੰ ਸ਼ੇਅਰ ਕਰੋ ਤਾਂ ਕਰਕੇ ਵੀ ਇਹ ਨੁਕਤਾ ਜਿਹੜਾ ਵੇਲੇ ਕੁ ਵੇਲੇ ਕਿਸੇ ਦੇ ਕੰਮ ਆ ਜਾਵੇ ਤੇ ਦੰਦ ਜਾੜ ਦੀ ਤਕਲੀਫ ਆ ਜਿਹੜੀ ਉਹ ਠੀਕ ਹੋ ਜਾਵੇ। ਧੰਨਵਾਦ ਜੀ।